ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24 TV ਤੇ ਦੋਸਤੋ, ਮੈਂ ਕਰਮ ਸੋਢੀ। ਜੇ ਗੱਲ ਕੀਤੀ ਜਾਵੇ ਤਾਂ ਈਰਾਨ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਨੂੰ ਡੋਨਾਲਡ ਟਰੰਪ ਨੇ ਦੇ ਦਿੱਤੀ ਹੈ ਸਿੱਧੀ ਧਮਕੀ। ਜੀ ਹਾਂ, ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਅਤੇ ਵਿਅਕਤੀਆਂ ਨੂੰ ਇੱਕ ਸਖਤ ਸੁਨੇਹਾ ਦਿੱਤਾ ਹੈ। 1 ਮਈ 2025 ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਡੋਨਾਲਡ ਟਰੰਪ ਨੇ ਐਲਾਨ ਕੀਤਾ ਕਿ ਜੇਕਰ ਕੋਈ ਵੀ ਦੇਸ਼ ਜਾਂ ਫਿਰ ਵਿਅਕਤੀ ਈਰਾਨ ਤੋਂ ਤੇਲ ਜਾਂ ਫਿਰ ਪੈਟਰੋਕੈਮੀਕਲ ਉਤਪਾਦ ਖਰੀਦਦਾ ਹੈ, ਤਾਂ ਫਿਰ ਉਸ ਦੇ ਸੈਕੰਡਰੀ ਪਾਬੰਦੀਆਂ ਲਾਗੂ ਕੀਤੀਆਂ ਜਾਣਗੀਆਂ ਤੇ ਨਾਲ ਹੀ ਅਜਿਹੇ ਦੇਸ਼ਾਂ ਨੂੰ ਅਮਰੀਕਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਵਪਾਰ ਕਰਨ ਦੀ ਮਨਾਹੀ ਹੋਵੇਗੀ। ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਲਿਖਿਆ ਹੈ ਵੀ ਅਲਰਟ, ਇਰਾਨੀ ਤੇਲ ਜਾਂ ਫਿਰ ਪੈਟਰੋਕੈਮੀਕਲ ਉਤਪਾਦਾਂ ਦੀ ਖਰੀਦਦਾਰੀ ਤੁਰੰਤ ਬੰਦ ਹੋਣੀ ਚਾਹੀਦੀ ਹੈ। ਜੇ ਕੋਈ ਦੇਸ਼ ਜਾਂ ਵਿਅਕਤੀ ਈਰਾਨ ਤੋਂ ਇਹ ਖਰੀਦਦਾ ਹੈ, ਤਾਂ ਉਹ ਸੈਕੰਡਰੀ ਪਾਬੰਦੀਆਂ ਦੇ ਦਾਇਰੇ ਦੇ ਵਿੱਚ ਆਵੇਗਾ ਅਤੇ ਅਮਰੀਕਾ ਦੇ ਨਾਲ ਵਪਾਰ ਤੋਂ ਵਾਂਝਾ ਰਹੇਗਾ। ਇਹ ਚੇਤਾਵਨੀ ਅਜਿਹੇ ਸਮੇਂ ਦੇ ਵਿੱਚ ਆਈ ਹੈ ਜਦੋਂ ਅਮਰੀਕਾ ਅਤੇ ਈਰਾਨ ਦੇ ਵਿਚਾਲੇ ਈਰਾਨ ਦੇ ਨਿਊਕਲੀਅਰ ਪ੍ਰੋਗਰਾਮ ਨੂੰ ਲੈ ਕੇ ਗੱਲਬਾਤ ਪਹਿਲਾਂ ਹੀ ਰੁਕ ਚੁੱਕੀ ਹੈ। ਅਮਰੀਕਾ ਈਰਾਨ ਦੇ ਨਿਊਕਲੀਅਰ ਪ੍ਰੋਗਰਾਮ ਨੂੰ ਰੋਕਣ ਦੇ ਲਈ ਦਬਾਅ ਬਣਾ ਰਿਹਾ ਹੈ, ਜਦਕਿ ਈਰਾਨ ਦਾ ਦਾਅਵਾ ਹੈ ਕਿ ਉਸ ਦਾ ਪ੍ਰੋਗਰਾਮ ਸਿਰਫ ਸ਼ਾਂਤੀਪੂਰਨ ਊਰਜਾ ਉਤਪਾਦਨ ਦੇ ਲਈ ਹੈ। ਇਸ ਤੋਂ ਪਹਿਲਾਂ 16 ਅਪ੍ਰੈਲ 2025 ਨੂੰ ਅਮਰੀਕਾ ਨੇ ਚੀਨ ਦੀ ਇੱਕ ਆਜ਼ਾਦ ਰਿਫਾਈਨਰੀ ਸ਼ਾਨਡੋਂਗ ਸ਼ੈਂਗਚਿੰਗ ਕੈਮੀਕਲ ਕੰਪਨੀ ਲਿਮਟਿਡ ਤੇ 1 ਅਰਬ ਡਾਲਰ ਤੋਂ ਵੱਧ ਦਾ ਈਰਾਨੀ ਕੱਚਾ ਤੇਲ ਖਰੀਦਣ ਦੇ ਲਈ ਪਾਬੰਦੀ ਲਗਾਈ ਸੀ। ਇਸੇ ਦੇ ਨਾਲ ਹੀ ਈਰਾਨੀ ਤੇਲ ਨੂੰ ਚੀਨ ਤੱਕ ਪਹੁੰਚਾਉਣ ਦੇ ਵਿੱਚ ਸ਼ਾਮਲ ਕੰਪਨੀਆਂ ਅਤੇ ਸਮੁੰਦਰੀ ਜਹਾਜ਼ਾਂ ਤੇ ਵੀ ਸਖਤ ਕਾਰਵਾਈ ਕੀਤੀ ਗਈ ਸੀ। ਡੋਨਾਲਡ ਟਰੰਪ ਪ੍ਰਸ਼ਾਸਨ ਦਾ ਮੁੱਖ ਟੀਚਾ ਈਰਾਨ ਦੇ ਸ਼ੈਡੋ ਫਲੀਟ, ਯਾਨੀ ਕਿ ਗੁਪਤ ਜਹਾਜ਼ੀ ਬੇੜੇ ਦੇ ਰਾਹੀਂ ਤੇਲ ਨਿਰਯਾਤ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਹੈ ਤੇ ਇਸ ਗੁਪਤ ਬੇੜੇ ਦੇ ਰਾਹੀਂ ਈਰਾਨੀ ਆਪਣੇ ਤੇਲ ਦੀ ਤਸਕਰੀ ਕਰਦਾ ਹੈ, ਜਿਸ ਦੇ ਨਾਲ ਉਹ ਨਿਊਕਲੀਅਰ ਪ੍ਰੋਗਰਾਮ ਅਤੇ ਅੱਤਵਾਦੀ ਗਤੀਵਿਧੀਆਂ ਦੇ ਲਈ ਰਾਜਸਵ ਪੈਦਾ ਕਰ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਸਪਸ਼ਟ ਕੀਤਾ ਹੈ ਵੀ ਜਦੋਂ ਤੱਕ ਈਰਾਨ ਆਪਣੇ ਤੇਲ ਦੇ ਰਾਜਸਵ ਦੇ ਨਾਲ ਅਸਥਿਰ ਗਤੀਵਿਧੀਆਂ ਨੂੰ ਵਿੱਤ ਦਿੰਦਾ ਰਹੇਗਾ, ਅਸੀਂ ਈਰਾਨ ਅਤੇ ਉਸ ਦੇ ਸਹਿਯੋਗੀਆਂ ਨੂੰ ਜਵਾਬਦੇਹ ਠਹਿਰਾਉਣ ਦੇ ਲਈ ਸਖਤ ਕਦਮ ਚੁੱਕਦੇ ਰਹਾਂਗੇ। ਤੇ ਇਸ ਚੇਤਾਵਨੀ ਦਾ ਸਿੱਧਾ ਅਸਰ ਈਰਾਨ ਦੇ ਸਭ ਤੋਂ ਵੱਡੇ ਤੇਲ ਖਰੀਦਦਾਰ ਚੀਨ ਤੇ ਪਵੇਗਾ, ਜੋ ਕਿ ਮਾਰਚ 2025 ਦੇ ਵਿੱਚ 18 ਲੱਖ ਬੈਰਲ ਪ੍ਰਤੀ ਦਿਨ ਦੀ ਦਰ ਦੇ ਨਾਲ ਈਰਾਨੀ ਤੇਲ ਆਯਾਤ ਕਰ ਰਿਹਾ ਸੀ। ਇਸੇ ਦੇ ਨਾਲ ਹੀ ਇਸ ਘੋਸ਼ਣਾ ਤੋਂ ਬਾਅਦ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਤੇਲ ਦੀਆਂ ਕੀਮਤਾਂ ਦੇ ਵਿੱਚ ਵੀ ਉਛਾਲ ਆਇਆ ਹੈ। ਬ੍ਰੈਂਟ ਕਰੂਡ ਦੀ ਕੀਮਤ 1.8% ਵੱਧ ਕੇ $62.13 ਪ੍ਰਤੀ ਬੈਰਲ ਤੇ ਬੰਦ ਹੋਈ, ਜਦਕਿ WTI crude 1.5% ਵੱਧ ਕੇ $58.45 ਪ੍ਰਤੀ ਬੈਰਲ ਤੇ ਪਹੁੰਚ ਗਿਆ। ਹੁਣ ਮਾਹਿਰਾਂ ਦੇ ਮੁਤਾਬਿਕ ਜੇ ਚੀਨ ਨੇ ਈਰਾਨੀ ਤੇਲ ਦੀ ਖਰੀਦ ਘਟਾਈ, ਤਾਂ ਫਿਰ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵੀ ਉਛਾਲ ਆ ਸਕਦਾ ਹੈ, ਜਿਸ ਦੇ ਨਾਲ ਭਾਰਤ ਵਰਗੇ ਤੇਲ ਆਯਾਤ ਕਰਨ ਵਾਲੇ ਦੇਸ਼ਾਂ ਤੇ ਵੀ ਅਸਰ ਪਵੇਗਾ। ਇਸ ਦੇ ਨਾਲ ਹੀ ਇਸ ਚੇਤਾਵਨੀ ਨੇ ਅਮਰੀਕਾ ਅਤੇ ਚੀਨ ਦੇ ਵਿਚਾਲੇ ਤਣਾਅ ਨੂੰ ਹੋਰ ਵੀ ਵਧਾ ਕੇ ਰੱਖ ਦਿੱਤਾ ਹੈ। ਚੀਨ ਨੇ ਪਹਿਲਾਂ ਹੀ ਅਮਰੀਕੀ ਪਾਬੰਦੀਆਂ ਦੀ ਨਿਖੇਧੀ ਕੀਤੀ ਹੈ ਅਤੇ ਈਰਾਨ ਦੇ ਨਾਲ ਆਪਣੇ ਵਪਾਰਕ ਸੰਬੰਧਾਂ ਨੂੰ ਜਾਰੀ ਰੱਖਣ ਦੀ ਗੱਲ ਕਹੀ ਹੈ।
ਚੀਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ 17 ਅਪ੍ਰੈਲ ਨੂੰ ਕਿਹਾ ਸੀ ਕਿ ਅਸੀਂ ਈਰਾਨ ਦੇ ਨਾਲ ਆਪਣੇ ਜਾਇਜ਼ ਵਪਾਰਕ ਸੰਬੰਧਾਂ ਨੂੰ ਜਾਰੀ ਰੱਖਾਂਗੇ ਅਤੇ ਅਮਰੀਕਾ ਦੀਆਂ ਇੱਕ ਪਾਸੜ ਪਾਬੰਦੀਆਂ ਨੂੰ ਨਹੀਂ ਮੰਨਦੇ। ਸੋ ਅੰਤ ਇੱਥੇ ਇਹੀ ਹੈ ਕਿ ਟਰੰਪ ਦੀ ਇਸ ਸਖਤ ਨੀਤੀ ਦੇ ਨਾਲ ਈਰਾਨ ਤੇ ਆਰਥਿਕ ਦਬਾਅ ਯਕੀਨੀ ਤੌਰ ਦੇ ਉੱਤੇ ਹੀ ਵਧੇਗਾ, ਪਰ ਇਸ ਦਾ ਅਸਰ ਅੰਤਰਰਾਸ਼ਟਰੀ ਵਪਾਰ, ਤੇਲ ਦੀਆਂ ਕੀਮਤਾਂ ਅਤੇ ਅਮਰੀਕਾ ਚੀਨ ਸੰਬੰਧ ਤੇ ਵੀ ਸਾਫ਼ ਦਿਖਾਈ ਦੇ ਰਿਹਾ ਹੈ। ਅਜਿਹੇ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣਾ ਅਹਿਮ ਹੋਵੇਗਾ ਕਿ ਈਰਾਨ, ਚੀਨ ਅਤੇ ਹੋਰ ਸੰਬੰਧਿਤ ਦੇਸ਼ ਦੇ ਵਿੱਚ ਇਸ ਸਥਿਤੀ ਦਾ ਕਿਵੇਂ ਜਵਾਬ ਦਿੰਦੇ ਨੇ ਅਤੇ ਇਸ ਦਾ ਵਿਸ਼ਵ ਬਾਜ਼ਾਰ ਤੇ ਕੀ ਪ੍ਰਭਾਵ ਪੈਂਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੋਵੇਗੀ ਤੇ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ RPD 24 ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।